ਪੂਰਾ ਪ੍ਰਸ਼ਾਸਨ, ਆਰਮੀ ਇੰਡੀਅਨ ਇਸ ਟਾਈਮ ਰੈਸਕਿਊ ਕਰਦੀ ਹੋਈ। ਪਿੰਡ ਦੀਆਂ ਸਿੱਖ ਸੰਗਤਾਂ, ਇਲਾਕੇ ਦੀਆਂ ਸਿੱਖ ਸੰਗਤਾਂ, ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਅਬੋਹਰ ਤੋਂ ਪੂਰੀ ਟੀਮ, ਆਪਣੇ ਕਿਸਾਨ ਵੀਰ, ਪਿੰਡ ਵਾਲੇ ਵੀਰ, ਗੁਰਮੰਤ ਪੰਜਾਵਾ, ਸੁਖਮੰਦਰ ਸੁੱਖ, ਸਾਰੇ ਜੋ ਇਲਾਕੇ ਦੀਆਂ ਸਿੱਖ ਸੰਗਤਾਂ, ਸਾਰਿਆਂ ਦਾ ਸਹਿਯੋਗ ਹੈ, ਪੂਰੇ ਇਲਾਕੇ ਦਾ ਸਹਿਯੋਗ ਹੈ।
ਕਿਸਾਨ, ਹਾਂ ਬਿੱਲੇ।
ਸਿੰਘ ਨੂੰ ਰੈਸਕਿਊ ਕੀਤਾ ਜਾ ਰਿਹਾ ਇੰਡੀਅਨ ਆਰਮੀ ਵੱਲੋਂ।
ਉੱਥੇ, ਉੱਥੇ ਹੀ, ਉੱਥੇ।
ਫੌਜੀ ਸਾਹਿਬ
ਨਾ ਉੱਤੇ।
ਬਿਲਕੁਲ ਰੈਸਕਿਊ ਕਰਨ ਦੇ
ਬਸ ਉਹ ਰਹਿ ਗਏ ਮੇਰੇ ਹਿਸਾਬ ਨਾਲ।
ਵਾਹਿਗੁਰੂ ਕਿਰਪਾ ਕਰਨ। 18 ਸਾਲ ਦਾ ਸਿੰਘ ਜੋ ਕਿ ਚੋਹਲਾ ਸਾਹਿਬ ਦੀ ਸੇਵਾ ਕਰਨ ਗਿਆ ਸੀ ਉੱਪਰ, ਰੱਸੀ ਅਟਕਣ ਕਾਰਨ
ਚੜ੍ਹ ਗਈ। ਪੈੜਾਂ ਬੰਨ੍ਹ ਗਈਆਂ, ਮਿਲਟਰੀ ਆ ਗਈ ਹੈ, ਮਿਲਟਰੀ ਜਵਾਨ ਚੜ੍ਹ ਗਏ ਉੱਤੇ।
ਫਿਰਕੀ ਰੁਕ ਗਈ।